ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਅੱਜ ਅਸੀਂ ਗੱਲ ਕਰਾਂਗੇ Actress Poonam Dhillon ਦੇ ਬਾਰੇ, ਜਿਨ੍ਹਾਂ ਨੇ ਮਹਿਜ਼ 16 ਸਾਲ ਦੀ ਉਮਰ ਦੇ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ ਕਰ ਦਿੱਤੀ ਸੀ। ਦੱਸ ਦਈਏ ਕਿ ਇੰਨੇ ਕੁ ਖੂਬਸੂਰਤ ਸੀ ਕਿ Yash Chopra ਦੇ ਵੱਲੋਂ ਇਹਨਾਂ ਦੀ ਖੂਬਸੂਰਤੀ ਨੂੰ ਜੋ ਆ ਵੱਡੇ ਪਰਦੇ ਦੇ ਉੱਤੇ ਦਿਖਾਇਆ ਗਿਆ ਸੀ, ਯਾਨੀ ਕਿ ਇਹਨਾਂ ਦੇ ਵੱਲੋਂ ਤ੍ਰਿਸ਼ੂਲ ਫਿਲਮ ਦੇ ਨਾਲ ਬਾਲੀਵੁੱਡ 'ਚ ਡੈਬਿਊ ਕੀਤਾ ਗਿਆ ਸੀਗਾ। ਪਰ ਦੱਸ ਦਈਏ ਕਿ Actress ਜੋ ਆ ਕਦੇ ਵੀ Actress ਨਹੀਂ ਬਣਨਾ ਚਾਹੁੰਦੇ ਸੀ, ਬਲਕਿ ਇੱਕ ਡਾਕਟਰ ਬਣਨਾ ਚਾਹੁੰਦੇ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤੇ ਦੱਸ ਦਈਏ ਕਿ Poonam Dhillon ਆਪਣੇ ਟਾਈਮ ਦੇ ਵਿੱਚ ਬਹੁਤ ਹੀ ਜ਼ਿਆਦਾ ਖੂਬਸੂਰਤ ਐਕਟ੍ਰੈਸਸ ਦੇ ਵਿੱਚੋਂ ਇੱਕ ਗਿਣੀ ਜਾਂਦੀ ਸੀ। Poonam Dhillon, ਜਿਨ੍ਹਾਂ ਦਾ ਜਨਮ 1962 ਨੂੰ ਕਾਨਪੁਰ ਦੇ ਉੱਤਰ ਪ੍ਰਦੇਸ਼ ਦੇ ਵਿੱਚ ਹੋਇਆ ਸੀ, ਉਹਨਾਂ ਦੇ ਫਾਦਰ ਸਾਹਿਬ ਹਵਾਈ ਫੌਜ ਦੇ ਵਿੱਚ ਇੱਕ ਏਅਰਕ੍ਰਾਫਟ ਇੰਜੀਨੀਅਰ ਸਨ। ਕਈ ਹਿੱਟ ਫਿਲਮਾਂ ਦੇਣ ਵਾਲੀ Poonam Dhillon ਨੇ ਸਿਰਫ 16 ਸਾਲ ਦੀ ਉਮਰ ਦੇ ਵਿੱਚ ਹੀ Miss India ਦਾ ਖਿਤਾਬ ਆਪਣੇ ਨਾਮ ਕੀਤਾ ਸੀਗਾ। ਪੂਨਮ ਇੰਨੀ ਖੂਬਸੂਰਤ ਸੀ ਕਿ ਨਿਰਦੇਸ਼ਕ Yash Chopra ਨੇ ਆਪਣੀ ਫਿਲਮ ਤ੍ਰਿਸ਼ੂਲ ਦੀ ਉਹਨਾਂ ਨੂੰ ਪੇਸ਼ਕਸ਼ ਕੀਤੀ ਸੀ। ਇਸੇ ਫਿਲਮ ਦੇ ਰਾਹੀਂ ਪੂਨਮ ਦੇ ਵੱਲੋਂ ਡੈਬਿਊ ਕੀਤਾ ਗਿਆ ਤੇ ਅੱਜ ਦੇ ਸਮੇਂ ਦੇ ਵਿੱਚ ਵੀ ਉਹਨਾਂ ਦੀ ਖੂਬਸੂਰਤੀ ਨੂੰ ਹਰ ਕੋਈ ਤਾਰੀਫ ਕਰਦਾ ਹੈ। Poonam Dhillon, ਜਿਨ੍ਹਾਂ ਨੇ ਆਪਣੀ ਪਹਿਲੀ ਫਿਲਮ ਤ੍ਰਿਸ਼ੂਲ ਦੇ ਵਿੱਚ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਪਰ ਬਾਅਦ ਵਿੱਚ ਕਾਫੀ ਜ਼ਿਆਦਾ ਮਨਾਉਣ ਤੋਂ ਬਾਅਦ ਉਹ ਇਸ ਫਿਲਮ ਦੇ ਵਿੱਚ ਕੰਮ ਕਰਨ ਦੇ ਲਈ ਰਾਜ਼ੀ ਹੋ ਗਏ ਸਨ। ਪਹਿਲੀ ਫਿਲਮ ਦੇ ਵਿੱਚ ਮੇਨ ਲੀਡ ਦੀ ਭੂਮਿਕਾ ਨਿਭਾਉਣ ਵਾਲੀ ਪੂਨਮ ਨੂੰ ਸੰਜੀਵ ਕੁਮਾਰ, ਸ਼ਸ਼ੀ ਕਪੂਰ, ਅਮਿਤਾਭ ਬੱਚਨ ਵਰਗੇ ਮਸ਼ਹੂਰ ਸਿਤਾਰਿਆਂ ਨਾਲ ਤ੍ਰਿਸ਼ੂਲ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਸੀ। ਦੱਸ ਦਈਏ ਕਿ ਇਸ ਫਿਲਮ ਦੇ ਇੱਕ ਸੀਨ 'ਚ ਪੂਨਮ ਸ਼ਸ਼ੀ ਕਪੂਰ ਨੂੰ ਥੱਪੜ ਮਾਰਨ ਦਾ ਇੱਕ ਸ਼ਾਟ ਦਿਖਾਣਾ ਸੀ। ਸੀਨ ਨੂੰ ਅਸਲ ਬਣਾਉਣ ਲਈ Yash Chopra ਨੇ ਐਕਸ਼ਨ ਕਿਹਾ। ਸ਼ਸ਼ੀ ਕਪੂਰ ਨੇ ਪੂਨਮ ਨੂੰ ਦੱਸੇ ਬਿਨਾਂ ਹੀ ਬਹੁਤ ਜ਼ਿਆਦਾ ਜ਼ੋਰ ਦੀ ਥੱਪੜ ਮਾਰਿਆ ਸੀ। ਸ਼ਸ਼ੀ ਕਪੂਰ ਨੇ ਅਜਿਹਾ ਇਸ ਲਈ ਕਿਹਾ ਸੀ ਜੋ ਕਿ ਸੀਨ ਜੋ ਹੈ ਉਸ ਨੂੰ ਰੀਅਲ ਦਿਖਾਇਆ ਜਾ ਸਕੇ। ਹਾਲਾਂਕਿ ਬਾਅਦ ਵਿੱਚ ਸ਼ਸ਼ੀ ਕਪੂਰ ਨੇ Poonam Dhillon ਤੋਂ ਮਾਫੀ ਮੰਗੀ ਸੀ। ਪੂਨਮ ਆਪਣੇ ਕਰੀਅਰ ਦੇ ਨਾਲ ਨਾਲ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ ਨੇ। ਦੱਸ ਦਈਏ ਕਿ 1988 ਦੇ ਵਿੱਚ ਫਿਲਮ ਨਿਰਮਾਤਾ ਅਸ਼ੋਕ ਠਕੇਰੀਆ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਪੂਨਮ ਨੇ ਤਕਰੀਬਨ 5 ਸਾਲ ਫਿਲਮਾਂ ਵਿੱਚ ਕੰਮ ਨਹੀਂ ਕੀਤਾ ਸੀ। ਇਸ ਦੇ ਬਾਅਦ 1997 ਦੇ ਵਿੱਚ ਉਹਨਾਂ ਨੇ ਫਿਰ ਫਿਲਮ ਜੁਦਾਈ ਦੇ ਨਾਲ ਵਾਪਸੀ ਕੀਤੀ। ਦੱਸ ਦਈਏ ਕਿ ਪੂਨਮ ਦਾ ਵਿਆਹ ਜ਼ਿਆਦਾ ਸਮੇਂ ਤੱਕ ਨਹੀਂ ਚੱਲਿਆ ਸੀ, ਦੋਵੇਂ ਵੱਖ ਹੋ ਗਏ ਸੀ। ਉਹਨਾਂ ਨੇ 1997 ਦੇ ਵਿੱਚ ਅਸ਼ੋਕ ਠਕੇਰੀਆ ਤੋਂ ਡਾਈਵੋਰਸ ਲਿਆ ਸੀ। ਤਲਾਕ ਤੋਂ ਬਾਅਦ ਉਹ ਆਪਣੇ ਦੋਵਾਂ ਬੱਚਿਆਂ ਨਾਲ ਪੂਨਮ ਅਲੱਗ ਰਹਿੰਦੀ ਸੀ। ਇਸ ਤੋਂ ਇਲਾਵਾ ਬਿਗ ਬੋਸ ਸੀਜ਼ਨ 3 ਦੇ ਵਿੱਚ ਵੀ ਉਹ ਮੁਕਾਬਲੇਬਾਜ਼ ਰਹੀ ਹੈ। ਬਿਗ ਬੋਸ 3 ਦੀ ਉਹ ਰਨਰ ਅਪ ਰਹੀ ਸੀ। ਇਸ ਦੇ ਨਾਲ ਹੀ ਉਹਨਾਂ ਨੇ ਅੰਦਾਜ਼ ਤੇ ਕਿਟੀ ਪਾਰਟੀ ਵਰਗੇ ਸੀਰੀਅਲ ਕੀਤੇ ਸੀ, ਜਿੱਥੇ ਉਹਨਾਂ ਨੂੰ ਕਾਫੀ ਪਸੰਦ ਕੀਤਾ ਗਿਆ ਸੀਗਾ। ਜੇਕਰ ਉਹਨਾਂ ਦੇ ਲੇਟੈਸਟ ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਮਦਾਨੀਆ ਫਿਲਮ ਦੇ ਵਿੱਚ ਉਹ ਨਜ਼ਰ ਆਵੇਗੀ, ਜਿਸ ਦੇ ਵਿੱਚ ਉਹ ਨੀਰੂ ਬਾਜਵਾ ਦੀ ਨਾਨੀ ਦਾ ਕਿਰਦਾਰ ਕਰਨਗੇ। ਤਾਂ ਨੀਰੂ ਬਾਜਵਾ ਦੀ ਇਸ ਫਿਲਮ ਦੇ ਵਿੱਚ Poonam Dhillon ਜੋ ਆ ਨਜ਼ਰ ਆਉਣਗੇ, ਤਾਂ ਉਹਨਾਂ ਨੂੰ ਦੇਖਣ ਦੇ ਲਈ ਵੱਡੇ ਪਰਦੇ ਤੇ ਹਰ ਕੋਈ ਐਕਸਾਈਟਿਡ ਹੈ। ਪਰ ਤੁਹਾਨੂੰ Poonam Dhillon ਦੀ ਕਿਹੜੀ ਫਿਲਮ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਕਿਹੜਾ ਕਿਰਦਾਰ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।